ਹਾਂਜੀ, ਅੱਜ ਆਪਾਂ tandoori ਫੁਲਕਾ ਬਣਾਵਾਂਗੇ ਤੇ ਉਹ ਵੀ cooker ਦੇ ਵਿੱਚ ਲਾ ਕੇ ਤੁਹਾਨੂੰ ਦਿਖਾਵਾਂਗੇ। ਕਿ ਆਪਾਂ ਹੁਣ ਇੰਨੇ ਇੰਨੇ ਪੇੜੇ ਲੈ ਲਏ ਆ, ਪੇੜੇ ਕਰ ਲੈਣੇ ਆ ਆਪਾਂ। ਇਸ ਤਰ੍ਹਾਂ ਆਪਾਂ ਪੇੜੇ ਕਰ ਲਵਾਂਗੇ। ਦੇਖਦੇ ਹਾਂ cooker ਦੇ ਵਿੱਚ ਕਿੰਨੀਆਂ ਰੋਟੀਆਂ ਲੱਗ ਜਾਣਗੀਆਂ, 4 ਲੱਗ ਜਾਣਗੀਆਂ ਜਾਂ 5 ਲੱਗ ਜਾਣਗੀਆਂ, ਫਿਰ ਉਸ ਹਿਸਾਬ ਨਾਲ ਆਪਾਂ ਲਾ ਲਾਂਗੇ। tandoor ਵਰਗੀ ਹੋਈ ਬਣਦੀ ਹੈਗੀ roti. ਤੇ ਆਪਾਂ ਹੁਣ cooker ਨੂੰ ਗੈਸ ਦੇ ਉੱਤੇ ਗਰਮ ਕਰਨਾ ਰੱਖਿਆ ਹੋਇਆ ਹੈਗਾ ਤੇ ਉਹ ਗਰਮ ਹੋ ਜਾਊਗਾ ਤੇ ਨਾਲ ਨਾਲ ਆਪਣੇ ਪੇੜੇ ਹੋ ਜਾਣਗੇ ਤੇ ਫਿਰ ਆਪਾਂ roti ਲਾ ਕੇ ਤੁਹਾਨੂੰ ਦਿਖਾਉਂਦੇ ਹਾਂ। ਬਹੁਤ ਵਧੀਆ roti ਬਣਦੀ ਹੈ। ਜਦੋਂ ਵੀ ਤੁਹਾਡਾ ਜੀ ਕਰੇ ਉਦੋਂ ਮਿੰਟ ਦੇ ਵਿੱਚ ਬਣਾ ਲਈ ਚਾਹੇ tandoori roti. Tandoori ਫੁਲਕਾ ਬਹੁਤ ਛੇਤੀ ਬਣ ਕੇ ਤਿਆਰ ਹੁੰਦਾ। ਹੁਣ ਇਹਨੂੰ ਆਪਾਂ ਹੱਥ ਦੇ ਉੱਤੇ ਥੋੜਾ ਜਿਹਾ ਘਿਓ ਲਾ ਲਿਆ। ਘਿਓ cooker ਆਪਣਾ ਗਰਮ ਹੋਇਆ ਪਿਆ। Cooker ਦੇਖ ਲਓ ਤੁਸੀਂ, ਐਂ ਕਰਕੇ ਟੇਢਾ ਕਰਕੇ ਰੱਖ ਲੈਣਾ ਗਾ। ਤੇ ਇਸ ਤਰ੍ਹਾਂ ਫਿਰ ਹੁਣ ਪਾਣੀ ਦਾ ਹੱਥ ਲਾ ਕੇ ਇਸ ਤਰ੍ਹਾਂ ਹੀ ਲਾ ਦੇਣੀ ਹੈ roti. ਆਹ roti ਆਪਣੀ ਲੱਗ ਗਈ ਹੈ ਕਿ ਇੱਕ roti. ਫਿਰ ਹੁਣ ਟੇਢਾ ਕਰ ਲਓ, ਹੁਣ ਥੋੜਾ ਜਿਹਾ ਉੱਥੇ ਰੱਖ ਲਓ, ਕਿਉਂਕਿ ਉਹਦਾ ਥਾਂ ਤਾਂ ਬਣਾਉਣਾ ਹੀ ਆਪਾਂ, ਜਿੱਥੇ ਦੂਜੀ roti ਲੱਗੂਗੀ ਉੱਥੇ ਆਪਾਂ roti ਦਾ ਥਾਂ ਬਣਾ ਲੈਣਾ ਹੈਗਾ। ਜਮੇ ਹੀ ਐ ਲੱਗਦੀ ਹੈ ਵੀ tandoor ਤੇ ਲਾਈ ਹੁੰਦੀ ਆ, ਉਸੇ ਤਰ੍ਹਾਂ ਜਮਾ roti ਲਹਿੰਦੀ ਹੈ, ਉਸੇ ਤਰ੍ਹਾਂ ਹੀ ਲੱਗਦੀ ਹੈਗੀ। ਕੋਈ ਲਾਉਣ ਦੇ ਵਿੱਚ ਦਿੱਕਤ ਨਹੀਂ, ਕੋਈ ਲਾਹੁਣ ਦੇ ਵਿੱਚ ਦਿੱਕਤ ਨਹੀਂ ਤੇ ਖਾਣ ਦੇ ਵਿੱਚ ਵੀ ਉਹੀ ਟੇਸਟ ਹੁੰਦਾ। ਬਹੁਤ ਵਧੀਆ, ਤੁਸੀਂ ਮਿੰਟ ਦੇ ਵਿੱਚ, 1 ਮਿੰਟ ਦੇ ਵਿੱਚ ਬਣਾ ਕੇ ਖਾ ਸਕਦੇ ਹੋ। ਨਾਲੇ ਦੂਸਰੀ ਵੇਲੀ roti ਦੇ ਨਾਲੋਂ ਇਹ roti ਛੇਤੀ ਆਉਂਦੀ ਹੈਗੀ।
ਹੁਣ ਆਪਾਂ ਗੈਸ ਦੇ ਉੱਤੇ cooker ਨੂੰ ਉਲਟਾ ਕਰ ਦੇਵਾਂਗੇ ਤੇ ਆਪਾਂ ਥੋੜ੍ਹੇ ਥੋੜ੍ਹੇ ਚਿਰ ਬਾਅਦ ਹੌਲੀ ਹੌਲੀ ਪਲਟਾ ਕੇ ਇਹਨੂੰ ਹੌਲਾ ਜਿਹਾ ਦੇਖ ਲਵਾਂਗੇ ਕਿ ਆਪਣੀ roti ਤਿਆਰ ਹੋ ਰਹੀ ਹੈ, ਫਿਰ ਆਪਾਂ ਇਸ ਤਰ੍ਹਾਂ ਹੀ ਰੱਖ ਦੇਵਾਂਗੇ।
ਆ ਹੁਣ ਆਪਾਂ roti ਆ ਬਣ ਗਈ ਆ, ਹੁਣ ਇਹਨੂੰ ਇਸ ਤਰ੍ਹਾਂ ਇਹਦੇ ਨਾਲ ਲਾ ਲਵਾਂਗੇ। ਆ ਦੇਖੋ ਆਪਣੇ ਤੰਦੂਰ ਵਰਗੀਆਂ ਰੋਟੀਆਂ ਬਿਲਕੁਲ ਵਧੀਆ ਬਣ ਗਈਆਂ, ਬਹੁਤ ਸਾਫ਼ ਸੁਥਰੀਆਂ ਰੋਟੀਆਂ ਸੋਹਣੀਆਂ ਬਣੀਆਂ। ਦੇਖੋ ਤੁਸੀਂ ਵੀ ਐ ਮਿੰਟ ਦੇ ਵਿੱਚ ਲਾ ਕੇ cooker ਦੇ ਵਿੱਚ ਲਾ ਸਕਦੇ ਆ। 5 ਫੁਲਕੇ ਵਧੀਆ ਆਰਾਮ ਨਾਲ ਆਪਣੇ ਵੱਡੇ cooker ਦੇ ਵਿੱਚ ਲੱਗ ਜਾਂਦੇ ਆ। ਜੇ ਤੁਸੀਂ ਐਡੇ ਐਡੇ ਲਾਓਗੇ ਤੇ ਬਹੁਤ ਵਧੀਆ roti ਬਣਦੀ ਹੈ। ਤੇ ਤੁਸੀਂ ਆਪ ਵੀ ਲਾਓ ਤੇ ਆਪਣੇ ਬੱਚਿਆਂ ਨੂੰ ਖਵਾਓ ਤੇ ਤੁਸੀਂ ਲਾ ਕੇ ਦੇਖੋ ਕਿ ਕਿੰਨੀ ਜਲਦੀ roti ਬਣਦੀ ਹੈ। ਦੂਸਰੀ roti ਨਾਲੋਂ ਬਹੁਤ ਹੀ ਜਲਦੀ ਬਣਦੀ ਹੈ ਤੇ ਨਾਲੇ ਐ ਸੌਫਟ roti ਬਣਦੀ ਹੈ। ਦੇਖੋ ਪੋਲੀ ਪੋਲੀ roti ਬਣਦੀ ਹੈ, ਇਹਨੂੰ ਕੋਈ ਵੀ ਖਾ ਸਕਦਾ ਹੈ। ਦੇਖੋ ਜੇ ਮੇਰੀ ਵੀਡੀਓ ਵਧੀਆ ਲੱਗੀ ਹੋਵੇ ਤਾਂ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਿਓ। ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਮਿਲਦੇ ਹਾਂ ਕਿਸੇ ਹੋਰ ਅਗਲੀ ਵੀਡੀਓ ਦੇ ਵਿੱਚ। ਤਦ ਤੱਕ ਲਈ ਬਾਏ।